ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ POSU-NAMA ਚੈਨਲ ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਚੱਲ ਰਿਹਾ ਜਿਸ ਦਾ ਨਾਮ ਹੈ ਮਹਿਫਲ, ਜਿਸ ਨੂੰ ਪੂਰੀ ਦੁਨੀਆ ਬੜਾ ਪਿਆਰ, ਬੜੀ ਮੁਹੱਬਤ ਤੇ ਬੜਾ ਸਤਿਕਾਰ ਦਿੰਦੇ ਹੋ ਔਰ ਹਮੇਸ਼ਾ ਮੈਂ ਤੁਹਾਡਾ ਰਿਣੀ ਹਾਂ। ਪ੍ਰੋਗਰਾਮ ਦਾ ਆਗਾਜ਼ ਕਰਨੇ ਤੋਂ ਪਹਿਲਾਂ ਮੈਂ ਹਮੇਸ਼ਾ ਇੱਕ ਅਨਾਉਂਸਮੈਂਟ ਕਰਦਾ ਹੁੰਨਾ ਕਿ ਜੇਕਰ ਤੁਹਾਡੇ ਵਿੱਚ ਵੀ ਗੀਤ, ਕਵਿਤਾ, ਗਜ਼ਲ, ਨਜ਼ਮ ਲਿਖਣ ਦੀ ਮਤਲਬ ਤੁਹਾਨੂੰ ਸ਼ੌਕ ਹੈ ਤੇ ਤੁਸੀਂ ਟੀਵੀ ਸਕਰੀਨ ਤੇ ਚੱਲ ਰਹੇ ਨੰਬਰਾਂ ਨੂੰ ਕਿਸੇ ਇੱਕ ਨੰਬਰ ਨੂੰ ਡਾਇਲ ਕਰ ਲਓ ਔਰ ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਹੈ ਤੁਸੀਂ ਵੀ ਇਸ ਮਹਿਫਲ ਪ੍ਰੋਗਰਾਮ ਦਾ ਸ਼ਿੰਗਾਰ ਬਣ ਸਕਦੇ ਹੋ। ਸੋ ਅੱਜ ਅਸੀਂ ਇੱਕ ਮੁਸ਼ਾਇਰੇ ਦਾ ਇੰਤਜ਼ਾਮ ਕੀਤਾ ਹੈ ਔਰ ਉਸ ਇੰਤਜ਼ਾਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਿਰਫ ਤਾਂ ਸਿਰਫ ਸਾਹਿਤ ਦੀ ਗੱਲ ਹੋਵੇਗੀ, ਗੀਤਾਂ ਦੀ ਗੱਲ ਹੋਵੇਗੀ, ਨਜ਼ਮਾਂ ਦੀ ਗੱਲਬਾਤ ਗੱਲਬਾਤ ਹੋਵੇਗੀ ਔਰ ਇਹਨਾਂ ਤੋਂ ਇਲਾਵਾ ਇਹਨਾਂ ਦੇ ਜ਼ਿੰਦਗੀ ਤੇ ਤਜਰਬਿਆਂ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਅੱਜ ਇਸ ਮੁਸ਼ਾਇਰੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਪੰਜ ਪੰਜ ਸਾਹਿਤਕਾਰ ਨੇ ਜੋ ਅੱਜ ਇਸ ਮੁਸ਼ਾਇਰੇ ਦਾ ਸ਼ਿੰਗਾਰ ਬਣੇ ਹੋਏ ਨੇ। ਇਹਨਾਂ ਸਾਰੇ ਸਾਹਿਤਕਾਰਾਂ ਨੂੰ ਆਪਾਂ ਕਿਸੇ ਨੂੰ ਤਰੰਨਮ ਦੇ ਵਿੱਚ ਉਹਨਾਂ ਦੀ ਆਵਾਜ਼ ਦਾ ਆਨੰਦ ਲਵਾਂਗੇ, ਕੁਝ ਬੋਲ ਕੇ ਆਨੰਦ ਲਵਾਂਗੇ, ਮਤਲਬ ਜਿਸ ਤਰ੍ਹਾਂ ਦੀ ਵੰਨਗੀ ਨੂੰ ਇਹ ਆਪਣੇ ਹਿਸਾਬ ਦੇ ਨਾਲ ਦੁਨੀਆ ਦੇ ਰੂਬਰੂ ਕਰਨਗੇ, ਆਪਾਂ ਉਸ ਨੂੰ ਸਾਰੇ ਇੰਜੋਏ ਕਰਾਂਗੇ। ਮੈਂ ਸਭ ਤੋਂ ਪਹਿਲਾਂ ਬਰੀਫ ਇਹਨਾਂ ਦਾ ਇੰਟਰੋਡਕਸ਼ਨ ਦੇਣੀ ਚਾਹੁੰਦਾ, ਕਿਉਂਕਿ ਜਿਨ੍ਹਾਂ ਨੇ ਸਾਹਿਤ ਲਿਖਿਆ ਹੈ, ਅਸਲੀ ਸੇਵਾ ਪੰਜਾਬੀ ਮਾਂ ਬੋਲੀ ਦੀ ਉਹ ਲੋਕ ਕਰ ਰਹੇ ਨੇ। ਸਭ ਤੋਂ ਪਹਿਲਾਂ ਅੱਜ ਇਸ ਮਹਿਫਲ ਪ੍ਰੋਗਰਾਮ ਦਾ ਸ਼ਿੰਗਾਰ ਬਣ ਰਹੇ ਨੇ ਅਮਨ ਧੁਰੀ ਸਰਾਂ, ਜਿਨ੍ਹਾਂ ਦੀ ਇੱਕ ਪੁਸਤਕ ਆਈ ਹੈ, ਕਿਤਾਬ ਆਈ ਹੈ ਮਨ ਦਾ ਅਕਸ। ਬਾ ਕਮਾਲ ਲਿਖਦੇ ਨੇ, ਖੂਬਸੂਰਤ ਲਿਖਦੇ ਨੇ। ਇਹਨਾਂ ਤੋਂ ਬਾਅਦ ਸਾਡੇ ਦਰਮਿਆਨ ਜਿਨ੍ਹਾਂ ਨੇ ਪੂਰੇ ਮੁਸ਼ਾਇਰੇ ਦਾ ਇੰਤਜ਼ਾਮ ਕੀਤਾ ਹੈ, ਇਹ ਸਾਹਿਤਕਾਰਾਂ ਨੂੰ ਮਿਲਵਾਇਆ ਹੈ, ਉਹ ਨੇ ਜਨਾਬ ਨਵਦੀਪ ਮੁੰਡੀ ਜੀ, ਜਿਨ੍ਹਾਂ ਦੀ ਇੱਕ ਕਿਤਾਬ ਜਿਹੜੀ ਹੈ ਉਹ ਚੁੱਪ ਦੀ ਕਥਾ, ਚੁੱਪ ਦੀ ਕਥਾ ਜਿਹੜੀ ਹੈ ਉਹ ਕਿਤਾਬ ਇਹਨਾਂ ਦੀ ਆਈ ਹੈ ਔਰ ਮਾਸ਼ਾਅੱਲਾ ਮੈਂ ਖੁਦ ਉਹ ਕਿਤਾਬ ਨੂੰ ਪੜ੍ਹਿਆ ਹੈ ਔਰ ਖੂਬਸੂਰਤ ਤਰੀਕੇ ਨਾਲ ਇਹਨਾਂ ਨੇ ਉਸ ਚੁੱਪ ਨੂੰ ਬਿਆਨ ਕੀਤਾ ਹੈ। ਉਸ ਤੋਂ ਬਾਅਦ ਆ ਰਹੇ ਨੇ ਸਾਡੇ ਦਰਮਿਆਨ ਜਿਹੜੇ ਇਸ ਸਮੇਂ ਟੀਵੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਦਰਸ਼ ਪਰਸਿਆਣਾ ਦਰਸ਼ਨ ਸਿੰਘ ਜੀ, ਔਰ ਬਹੁਤ ਜਲਦੀ ਇਹਨਾਂ ਦੀ ਵੀ ਕਿਤਾਬ ਜਿਹੜੀ ਹੈ ਉਹ ਪਾਠਕਾਂ ਦੇ ਹੱਥਾਂ ਵਿੱਚ ਹੋਵੇਗੀ। ਬਾ ਕਮਾਲ ਲਿਖਦੇ ਨੇ, ਕਾਫੀ ਸਾਹਿਤ ਸਭਾਵਾਂ ਦਾ ਸ਼ਿੰਗਾਰ ਬਣਦੇ ਨੇ। ਉਹਨਾਂ ਤੋਂ ਬਾਅਦ ਸਾਡੇ ਦਰਮਿਆਨ ਨੇ ਓਂਕਾਰ ਸਿੰਘ ਤੇਜੇ ਜੀ। ਓਂਕਾਰ ਸਿੰਘ ਤੇਜੇ ਜੀ ਬਾ ਕਮਾਲ ਲਿਖਦੇ ਨੇ ਔਰ ਇਹਨਾਂ ਦੀ ਇੱਕ ਕਿਤਾਬ ਆਈ ਹੈ ਜੱਦੋ ਜਹਿਦ। ਮਤਲਬ ਉਸ ਕਿਤਾਬ ਦੇ ਟਾਈਟਲ ਤੋਂ ਹੀ ਟਾਈਟਲ ਤੋਂ ਹੀ ਲੱਗਦਾ ਵੀ ਕਿਤੇ ਨਾ ਕਿਤੇ ਇਹਨਾਂ ਦੀ ਜ਼ਿੰਦਗੀ ਦੀ ਜਿਹੜੀ ਘਾਲਣਾ ਹੈ ਉਹ ਆਪਾਂ ਨੂੰ ਕਿਤੇ ਨਾ ਕਿਤੇ ਪੜ੍ਹਨੇ ਨੂੰ ਮਿਲੇਗੀ। ਔਰ ਬਿਲਕੁਲ ਮੇਰੇ ਨਾਲ ਬੈਠੇ ਹੋਏ ਨੇ, ਬਾ ਕਮਾਲ ਲੇਖਕ ਨੇ, ਬਹੁਤ ਖੂਬਸੂਰਤ ਲਿਖਦੇ ਨੇ ਔਰ ਇਹਨਾਂ ਦੀ ਕਿਤਾਬ ਹੈ ਪਾਣੀ ਤੇ ਮੂਰਤ। ਪਾਣੀ ਤੇ ਮੂਰਤ ਉਹ ਇੱਕ ਨਾਮ ਹੈ ਜੋ ਤੁਹਾਡੇ ਇਸ ਸਮੇਂ ਰੂਬਰੂ ਕਰਨ ਜਾ ਰਹੇ ਹਾਂ, ਅਵਤਾਰ ਸਿੰਘ ਮਾਨ ਸਾਹਿਬ, ਅਵਤਾਰ ਸਿੰਘ ਮਾਨ ਜੀ। ਔਰ ਇਹਨਾਂ ਤੋਂ ਇਲਾਵਾ ਸਾਰੇ ਦੋਸਤਾਂ ਦਾ ਮੈਂ ਕਰਦਾ ਜੀ ਇਸ ਮੁਸ਼ਾਇਰੇ ਦੇ ਵਿੱਚ ਸਵਾਗਤ।
ਹਾਂ, ਸ਼ੁਕਰੀਆ ਜੀ, ਸ਼ੁਕਰੀਆ ਸਹੋਤਾ ਸਾਹਿਬ।
ਤੇ ਦੋਸਤੋ, ਬਰੀਫ ਇੰਟਰੋਡਕਸ਼ਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅਸਲੀ ਪੜਾਅ ਵੱਲ, ਸ਼ਬਦਾਂ ਦੇ ਜਾਦੂਗਰ। ਮੈਂ ਇਹਨਾਂ ਨੂੰ ਬੜੇ ਪਿਆਰ ਦੇ ਨਾਲ ਸ਼ਬਦਾਂ ਦੇ ਜਾਦੂਗਰ ਕਹਿੰਦਾ ਹੁੰਦਾ, ਕਿਉਂਕਿ ਇਹਨਾਂ ਲੋਕਾਂ ਦੇ ਵਿੱਚ ਮੈਨੂੰ ਬਹੁਤ ਸਾਰੇ ਸਾਲ ਹੋ ਚੁੱਕੇ ਨੇ ਇਹਨਾਂ ਲੋਕਾਂ ਦੀ ਸੰਗਤ ਕਰਦਿਆਂ, ਇਹਨਾਂ ਲੋਕਾਂ ਨੂੰ ਸਟੇਜਾਂ ਤੋਂ ਪੜ੍ਹਦਿਆਂ, ਰੇਡੀਓ ਤੇ ਸੁਣਦਿਆਂ, ਟੀਵੀ ਤੇ ਬੋਲਦਿਆਂ ਹੋਇਆਂ ਮੈਂ ਇਹਨਾਂ ਨਾਲ ਬਹੁਤ ਮੁਹੱਬਤ ਤੇ ਬੜਾ ਇਹਨਾਂ ਦਾ ਸਤਿਕਾਰ ਕਰਦਾ। ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਮਹਿਫਲ ਪ੍ਰੋਗਰਾਮ ਦਾ ਆਗਾਜ਼ ਕਰਨ ਤੋਂ ਪਹਿਲਾਂ ਇੱਕ ਗੱਲ ਫਿਰ ਮੈਂ ਕਹਿਣੀ ਚਾਹੁੰਦਾ, POSU-NAMA ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਸਭ ਤੋਂ ਪਹਿਲੇ ਸਾਹਿਤਕਾਰ ਨੇ ਮੇਰੇ ਨਾਲ ਨਵਦੀਪ ਮੁੰਡੀ ਜੀ, ਉਹਨਾਂ ਦੇ ਕੋਲ ਚੱਲਦੇ ਹਾਂ ਔਰ ਉਹਨਾਂ ਦੀਆਂ ਕਵਿਤਾਵਾਂ ਦਾ ਔਰ ਉਹਨਾਂ ਨੇ ਉਹਨਾਂ ਦੇ ਨਾਲ ਜ਼ਿੰਦਗੀ ਦੇ ਸਫ਼ਰ ਦੀ ਕਰਦੇ ਆਪਾਂ ਗੱਲਬਾਤ। ਮੁੰਡੀ ਸਾਹਿਬ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਹੋਤਾ ਸਾਹਿਬ, ਬਹੁਤ ਸ਼ੁਕਰੀਆ ਜੀ।
ਕੀ ਹਾਲ ਚਾਲ ਨੇ ਸਰ?
ਵਧੀਆ ਜੀ ਵਧੀਆ।
ਸ਼ੁਕਰੀਆ ਸਾਨੂੰ ਕਰਨਾ ਚਾਹੀਦਾ, ਇੰਨਾ ਖੂਬਸੂਰਤ ਤੁਸੀਂ ਮੁਸ਼ਾਇਰੇ ਦਾ ਇੰਤਜ਼ਾਮ ਕੀਤਾ ਮੁੰਡੀ ਸਾਹਿਬ।
ਨਹੀਂ, ਤੁਹਾਡੇ ਮੁਹੱਬਤ ਦੇ ਅਸੀਂ ਕਾਇਲ ਹਾਂ ਜੀ ਸਹੋਤਾ ਸਾਹਿਬ।
ਵਾਹ ਜੀ ਵਾਹ, ਵਾਹ ਜੀ ਵਾਹ। ਮੁੰਡੀ ਸਾਹਿਬ, ਕਦੋਂ ਤੋਂ ਲਿਖਣ ਦਾ ਸ਼ੌਕ ਪਿਆ ਤੁਹਾਨੂੰ?
ਸਹੋਤਾ ਸਾਹਿਬ, ਲਿਖਣ ਦਾ ਸ਼ੌਂਕ ਤਾਂ ਕਿਤੇ ਨਾ ਕਿਤੇ ਅੰਦਰ ਹੀ ਪਿਆ ਸੀਗਾ।
ਹੂੰ
ਜਦੋਂ ਪਿਤਾ ਜੀ ਦੋ ਹਜ਼ਾਰ ਸੱਤ ਚ ਰਿਟਾਇਰ ਹੁੰਦੇ ਨੇ ਤੇ ਉਹ ਟਾਈਪ ਕਰਨ ਲਈ ਮੈਨੂੰ ਬਿਠਾ ਲੈਂਦੇ ਸੀ।
ਅੱਛਾ,
ਉਹ ਫਿਰ ਜਦੋਂ ਉੱਥੇ ਉਹਨਾਂ ਦੇ ਆਰਟੀਕਲ ਵਗੈਰਾ ਟਾਈਪ ਕਰਦਾ ਸੀ ਤਾਂ ਉਹ ਅੰਦਰ ਜਿਹੜੀ ਚੀਜ਼ ਪਈ ਸੀ ਤਾਂ ਉਹ ਬੀਜ ਦੇ ਰੂਪ ਦੇ ਵਿੱਚ ਪਈ ਸੀ, ਉਹ ਫੁੱਟ ਗਈ ਤੇ
ਵਾਹ ਜੀ, ਨੈਚੁਰਲੀ ਮਤਲਬ ਪਰਿਵਾਰ ਤੋਂ ਇਸ ਸਾਹਿਤ ਦਾ ਪ੍ਰੇਮ ਜਾਗਿਆ ਤੁਹਾਨੂੰ ਹੈ।
ਜੀ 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 ਸਹੋਤਾ ਸਾਹਿਬ।
ਕਿਆ ਬਾਤ ਹੈ। ਮੁੰਡੀ ਸਾਹਿਬ, ਜਦੋਂ ਸ਼ੁਰੂ ਸ਼ੁਰੂ ਵਿੱਚ ਲਿਖਦੇ ਹੁੰਦੇ ਸੀ ਤਾਂ ਪਿਤਾ ਜੀ ਨੂੰ ਦਿਖਾਉਂਦੇ ਹੁੰਦੇ ਸੀਗੇ, ਫਿਰ ਉਹ ਗਲਤੀਆਂ ਫਲਤੀਆਂ ਕੱਢਦੇ ਹੁੰਦੇ ਸੀ ਜਾਂ ਨਹੀਂ
ਨਹੀਂ, ਪਿਤਾ ਜੀ ਨੂੰ ਉਹ ਲਿਖਾ ਦਿਖਾਉਣ ਵਾਲਾ ਤਾਂ ਜ਼ਿਆਦਾ ਨਹੀਂ ਹੋਇਆ, ਕਿਉਂਕਿ ਇੱਕ ਥੋੜ੍ਹਾ ਜਿਹਾ ਏਜ ਗੈਪ ਕਰਕੇ ਵੀ ਲਾ ਲਓ ਜਾਂ ਥੋੜ੍ਹਾ ਜਿਹਾ ਹੁੰਦਾ ਵੀ, ਤੇ ਇਸ ਕਰਕੇ ਦਿਖਾਇਆ ਤਾਂ ਨਹੀਂ, ਕਿਉਂਕਿ ਉਹਨਾਂ ਨੂੰ ਜੇ ਦਿਖਾ ਵੀ ਦਿੰਦੇ ਸੀ ਤਾਂ ਉਹ ਥੋੜ੍ਹਾ ਜਿਹਾ ਹੀ ਬਸ ਹੱਲਾਸ਼ੇਰੀ ਉਹ ਦਿੰਦੇ ਸੀ, ਕੋਈ ਜ਼ਿਆਦਾ।
ਹੋਇਆ? ਜੀ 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 ਕਿੰਤੂ ਪਰੰਤੂ ਨਹੀਂ ਕਰਦੇ ਸੀ।
ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ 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 ਮੁੰਡੀ ਸਾਹਿਬ, ਕਿਤਾਬ ਬਾਰੇ ਕਦੋਂ ਸੋਚਿਆ ਕਿ ਮੇਰੀ ਕੋਈ ਨਾ ਕੋਈ ਕਿਤਾਬ ਜਿਹੜੀ ਆ ਉਹ ਪਾਠਕਾਂ ਦੇ ਰੂਬਰੂ ਹੋਣੀ ਚਾਹੀਦੀ ਹੈ?
ਕਿਤਾਬ ਦਾ ਇੱਦਾਂ ਸੀਗਾ ਜੀ, ਮੈਂ ਜਦੋਂ ਲਿਖਦਾ ਸੀ, ਮੇਰੇ ਦੋਸਤ ਨੇ ਹਰਦੀਪ ਸੱਭਰਵਾਲ, ਸੁਖਵਿੰਦਰ ਚਹਿਲ, ਅਮਰਜੀਤ ਖਰੋੜ ਤੇ ਢੱਲ ਗੁਰਮੀਤ ਜਾਂ ਪਾਲ ਖਰੋੜ, ਅਸੀਂ ਜਦੋਂ ਮਤਲਬ ਇਕੱਠੇ ਹੋਣਾ ਤੇ ਇਹਨਾਂ ਨੇ ਕਾਫੀ ਹੌਸਲਾ ਦੇਣਾ, ਦਵਿੰਦਰ ਪਟਿਆਲਵੀ ਵੀ ਵਿੱਚ।
ਹੂੰ ਹੂੰ ਹੂੰ
ਤੇ ਫਿਰ ਹੌਲੀ ਹੌਲੀ ਮੈਂ ਕੌਂਕੇ ਸਾਹਿਬ ਨੂੰ ਵੀ ਸੁਣਾਉਂਦਾ ਸੀ ਤੇ ਉਹ ਕੌਂਕੇ ਸਾਹਿਬ ਨੇ ਇੱਕ ਦਿਨ ਕਿਹਾ ਵੀ ਨਵਦੀਪ, ਹੁਣ ਤਾਂ ਤੂੰ ਕਿਤਾਬ ਛਪਵਾ ਲੈ, ਹੁਣ ਛਪਣ ਵਾਲੀਆਂ ਹੋ ਗਈਆਂ, ਹੁਣ ਨਾ ਲੇਟ ਕਰ।
ਜੀ, ਬਹੁਤ ਅੱਛਾ, ਬਹੁਤ ਅੱਛਾ,
ਫਿਰ ਬਸ ਉੱਦਣ ਫਿਰ ਆਪਾਂ ਕਿਤਾਬ ਦਾ ਸੀਰੀਅਸ ਲੈਣਾ ਸ਼ੁਰੂ ਕਰਤਾ।
ਸ਼ੁਰੂ ਕਰਤਾ।
ਹਾਂਜੀ
ਬਿਲਕੁਲ ਦੋਸਤੋ, ਇਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਵੀ ਇਸੇ ਤਰ੍ਹਾਂ ਬਰਕਰਾਰ ਰੱਖਾਂਗੇ ਔਰ ਆਪਾਂ ਨਵਦੀਪ ਮੁੰਡੀ ਜੀ ਦੀ ਕਿਸੇ ਕਵਿਤਾ ਦਾ ਆਨੰਦ ਲੈਂਦੇ ਹਾਂ, ਕਿਉਂਕਿ ਬਾਕਮਾਲ ਲਿਖਦੇ ਨੇ, ਬਹੁਤ ਖੂਬਸੂਰਤ ਲਿਖਦੇ ਨੇ ਔਰ ਕਈ ਸਾਲਾਂ ਤੋਂ ਇਹਨਾਂ ਨੂੰ ਮੈਂ ਸੁਣਦਾ ਆ ਰਿਹਾ। ਨਵਦੀਪ ਜੀ, ਕੀ ਸੁਣਾ ਰਹੇ ਹੋ ਸਾਨੂੰ?
ਹਾਂਜੀ, ਮੇਰੀ ਇੱਕ ਨਜ਼ਮ ਹੈ ਜੀ, ਸਫ਼ਰ ਲੰਬਾ ਹੈ।
ਹੂੰ, ਇਰਸ਼ਾਦ।
ਸਫ਼ਰ ਲੰਬਾ ਹੈ, ਰਾਹ ਟੇਢੇ ਨੇ।
ਹੂੰ
ਸਫ਼ਰ ਲੰਬਾ ਹੈ, ਰਾਹ ਟੇਢੇ ਨੇ, ਤੇਰੇ ਕੋਲ ਰੁਕਿਆ ਕੁਝ ਪਲਾਂ ਲਈ।
ਹੂੰ
ਖਿੜੇ ਮੱਥੇ ਮਿਲ, ਠੰਡੀ ਛਾਂ ਹੈ ਤੇਰੇ ਵਿਹੜੇ, ਤੇਰੀ ਛਾਵੇਂ ਬਹਿ ਕੇ ਚਲਾ ਜਾਵਾਂਗਾ।
ਆਹਾ ਹਾ ਹਾ, ਅੱਛਾ, ਬਹੁਤ ਖੂਬ।
ਐਵੇਂ ਬੋਝ ਨਾ ਰੱਖ, ਮੇਰਾ ਰੁਕਣਾ ਤੈਅ ਸੀ, ਸਮਾਂ ਆਇਆ ਤਾਂ ਤੁਰ ਜਾਵਾਂਗਾ।
ਹੂੰ ਜੀ,
ਫਕੀਰਾਂ ਦੇ ਝੋਲੇ ਨਾ ਫਰੋਲ, ਦੁਆਵਾਂ ਹੀ ਨੇ ਬਸ, ਦੇ ਕੇ ਤੁਰ ਜਾਣਾ ਤਾਰਿਆਂ ਕੋਲ।
ਹਾਂ, ਵਾਹ ਵਾਹ। ਹੂੰ ਜੀ,
ਸਾਰੀ ਮੈਲ ਉਤਾਰ ਕੇ ਆਇਆ ਤੇਰੇ ਕੋਲ, ਹੁਣ ਮਨ ਸਾਫ਼ ਹੈ, ਮਿੱਟੀ ਹੋਣ ਤੋਂ ਪਹਿਲਾਂ ਮਿੱਟੀ ਨਹੀਂ ਕਰਾਂਗਾ।
ਹੂੰ ਬਹੁਤ ਅੱਛਾ, ਬਹੁਤ ਅੱਛਾ।
ਵਾਹ, ਕਮਾਲ ਦੀ ਲਾਈਨ ਹੈ, ਮਿੱਟੀ ਹੋਣ ਤੋਂ ਪਹਿਲਾਂ ਮਿੱਟੀ ਨਹੀਂ ਕਰਨੀ।
ਹੂੰ ਆਹ ਵਾਹ, ਕਮਾਲ।
ਮਿੱਟੀ ਹੋਣ ਤੋਂ ਪਹਿਲਾਂ ਮਿੱਟੀ ਨਹੀਂ ਕਰਾਂਗਾ।
ਕਰ।
ਸਮੁੰਦਰ ਗਵਾਹ ਹੈ ਮੇਰਾ, ਛਲ ਕਰਨਾ ਮੇਰੇ ਹਿੱਸੇ ਨਹੀਂ।
ਹਾਂ,
ਹਾਂ, ਛਲ ਕਰਨਾ ਮੇਰੇ ਹਿੱਸੇ ਨਹੀਂ। ਬਹੁਤ ਖੂਬ।
ਛਲ ਕਰਨਾ ਮੇਰੇ ਹਿੱਸੇ ਨਹੀਂ। ਤੂੰ ਬੇਫਿਕਰ ਹੋ ਕੇ ਮੇਰੀ ਠਹਿਰ ਦਾ ਆਨੰਦ ਮਾਣ।
ਹੂੰ
ਤੂੰ ਬੇਫਿਕਰ ਹੋ ਕੇ ਮੇਰੀ ਠਹਿਰ ਦਾ ਆਨੰਦ ਮਾਣ। ਇਹ ਦਰਖਤ ਕਦੇ ਵੀ ਛਾਂ ਦੇਣ ਤੋਂ ਮੁਨਕਰ ਨਹੀਂ ਹੋਵੇਗਾ
ਅੱਛਾ ਅੱਛਾ, ਬਹੁਤ ਵਧੀਆ।
ਬਹੁਤ ਖੂਬ, ਬਹੁਤ ਖੂਬ।
ਤੇ ਤੈਨੂੰ ਤਿੱਖੀ ਧੁੱਪ ਤੋਂ ਮਹਿਫੂਜ਼ ਰੱਖੇਗਾ।
ਹੂੰ
ਬਸ ਬਸ ਤੂੰ ਐਵੇਂ ਸਾਉਣ ਦੇ ਮਹੀਨੇ ਮੀਂਹ ਨੂੰ ਵਰਨ ਤੋਂ ਨਾ ਰੋਕ।
ਹੂੰ ਆਹ, ਐਵੇਂ ਸਾਉਣ ਦੇ ਮਹੀਨੇ ਮੀਂਹ
ਮੀਂਹ ਨੂੰ
ਮੀਂਹ ਨੂੰ ਵਾਹ ਜੀ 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 ਜੀ
ਨੂੰ ਵਰਨ ਤੋਂ ਨਾ ਰੋਕ। ਓ ਮਾਈ ਗॉड। ਮੁੰਡੀ ਸਾਹਿਬ, ਬਾ ਕਮਾਲ ਲਿਖਦੇ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਚੁੱਪ ਦੀ ਕਥਾ ਜਿਹੜੀ ਤੁਹਾਡੀ ਇੱਕ ਪਲੇਠੀ, ਮੈਂ ਕਹਾਂਗਾ ਪਲੇਠੀ, ਜਿਹੜੀ ਮੈਂ ਪੂਰੀ ਮਤਲਬ ਸ਼ੁਰੂ ਤੋਂ ਲੈ ਕੇ ਅੰਤ ਤੱਕ ਉਸ ਨੂੰ ਪੜ੍ਹਿਆ ਹੋਇਆ, ਇਸ ਇਸ ਕਿਤਾਬ ਨੂੰ ਕਿੰਨਾ ਕੁ ਪਿਆਰ ਪਾਠਕਾਂ ਵੱਲੋਂ ਮਿਲਿਆ ਸੀ?
ਜੀ ਪਾਠਕ ਬਹੁਤ ਮੇਰੀ ਉਮੀਦ ਤੋਂ ਕਿਤੇ, ਜਦੋਂ ਮੈਂ ਤੁਹਾਨੂੰ ਇਹਦੇ ਪਿੱਛੇ ਦੱਸਦਾ ਵੀ ਮੈਂ ਪੰਜਾਬੀ ਸਾਹਿਤ ਸਭਾ ਨਾਲ ਲੰਬੇ ਅਰਸੇ ਤੋਂ ਪੰਦਰਾਂ ਸਾਲ ਤੋਂ ਜੁੜਿਆ ਹੋਇਆ ਤੇ ਅਸੀਂ ਤਕਰੀਬਨ ਹਰ ਇੱਕ ਮਹੀਨੇ ਲੋਕ ਅਰਪਣ ਕਰਦੇ ਹਾਂ ਕਿਤਾਬ, ਤੇ ਮੈਂ ਦੇਖਦਾ ਸੀ, ਬੜਾ ਨਿਰਾਸ਼ ਹੁੰਦਾ ਸੀ ਵੀ ਉਹ ਹੁੰਗਾਰਾ ਨਹੀਂ ਮਿਲ ਰਿਹਾ ਲੋਕਾਂ ਨੂੰ।
ਜੀ? ਹੂੰ ਹਾਂ, ਰਿਸਪੌਂਸ ਘੱਟ ਸੀ।
ਤੇ ਮਤਲਬ ਕਿਤਾਬ ਉੱਥੇ ਲੋਕ ਅਰਪਣ ਹੋਣੀ ਤੇ ਲੈ ਜਾਣੀ ਬਥੇਰਿਆਂ ਨੇ, ਤੇ ਉਹਨਾਂ ਨੇ ਮੁੜ ਕੇ ਕੋਈ ਗੱਲ ਨਹੀਂ ਕਰਨੀ।
ਵਾਹ
ਤੇ ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ ਵੀ ਇਹ ਐਦਾਂ ਨਹੀਂ ਹੋਣਾ ਚਾਹੀਦਾ, ਵੀ ਘੱਟੋ ਘੱਟ ਜਦੋਂ ਮੇਰੀ ਕਿਤਾਬ ਹੋਏ ਘੱਟੋ ਘੱਟ ਵੀ ਕੋਈ ਨੋਟਿਸ ਹੋਣੀ ਚਾਹੀਦੀ ਆ।
ਜੀ, ਬਹੁਤ ਅੱਛਾ।
ਫਿਰ ਮੈਂ ਬੜੇ ਆਰਾਮ ਨਾਲ ਦਸ ਬਾਰਾਂ ਸਾਲ ਉਡੀਕ ਕੇ ਸਹਿਜ ਨਾਲ ਚੱਲਿਆ, ਤੇ ਫਿਰ ਜਦੋਂ ਕਿਤਾਬ ਆਈ ਤਾਂ ਮੈਨੂੰ ਬਹੁਤ ਜ਼ਿਆਦਾ ਮੁਹੱਬਤ ਮਿਲੀ, ਜਿਹੜੀ ਸਾਢੇ ਚਾਰ ਸਾਲ ਹੋ ਗਏ ਅੱਜ ਵੀ ਮਿਲਦੀ ਮਿਲ ਰਹੀ ਹੈ।
ਹੂੰ ਕੀ ਬਾਤ, ਬਿਲਕੁਲ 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 ਬਿਲਕੁਲ।
ਤਕਰੀਬਨ ਸੱਤਰ ਅੱਸੀ ਜਾਣਿਆਂ ਨੇ ਇਸ ਕਿਤਾਬ ਬਾਰੇ ਲਿਖ ਕੇ ਫੇਸਬੁੱਕ ਜਾਂ ਹੋਰ ਮੀਡੀਆ ਤੇ ਪਾਇਆ ਤੇ ਬਹੁਤ ਨਵੇਂ ਦੋਸਤ ਬਹੁਤ ਜੁੜੇ।
ਜੀ। ਅੱਛਾ, ਕੁਝ ਅਨੁਵਾਦ ਵੀ ਕਰਦੇ ਹੋ ਸਰ ਤੁਸੀਂ?
ਹਾਂਜੀ, ਮੈਂ ਇੱਕ ਕਿਤਾਬ ਕਰੋਨਾ ਸਮੇਂ ਦੌਰਾਨ ਇੱਕ ਕਿਤਾਬ ਸੀਗੀ ਜੇਮਸ ਐਲਨ ਦੀ, ਐਜ਼ ਅ ਮੈਨ ਥਿੰਕਥ।
ਹੂੰ। ਅੱਛਾ ਜੀ।
ਇਹ ਸਵਾ ਸੌ ਸਾਲ ਪੁਰਾਣੀ ਕਿਤਾਬ ਸੀ ਤੇ ਬੈਸਟ ਸੈਲਰ ਸੀਗੀ, ਤੇ ਇਹ ਮੈਂ ਉਦੋਂ ਪੜ੍ਹੀ ਕਰੋਨਾ ਟਾਈਮ ਵੇਲੇ, ਤੇ ਉਹ ਦਿਨਾਂ 'ਚ ਫਿਰ ਮੈਨੂੰ ਉਹ ਬੜੀ ਵਧੀਆ ਲੱਗੀ।
ਹੂੰ। ਜੀ। ਉਹਨਾਂ ਦਿਨਾਂ 'ਚ। ਜੀ।
ਮੈਂ ਫਿਰ ਉਹ ਕਰੋਨਾ ਟਾਈਮ 'ਚ ਉਹ ਨਿੱਠ ਕੇ ਉਹਦਾ ਅਨੁਵਾਦ ਕੀਤਾ, ਤੇ ਉਹ ਅਨੁਵਾਦ ਦਾ ਵੀ ਮੇਰੇ ਅੰਦਰ ਮਨ ਸੀਗਾ ਕਦੇ ਨਾ ਕਿਤੇ, ਮੈਂ ਥੋੜੇ ਬਹੁਤੇ ਵੀ ਸੀਗਾ।
ਹਾਂ। ਜੀ। ਕੀ ਬਾਤ ਹੈ। ਇੱਕੋ ਹੀ ਕਿਤਾਬ ਅਨੁਵਾਦ ਕੀਤੀ ਜਾਂ ਹੋਰ ਵੀ ਕੀਤੀ ਹੈ?
ਹਾਂਜੀ, ਇੱਕੋ ਹੀ ਕੀਤੀ, ਤੇ ਹੋ ਸਕਦਾ ਹੋਰ ਮੈਂ ਨਾ ਹੀ ਕਰਾਂ ਜੇ ਇੰਨਾ ਚਿਰ ਤੱਕ ਅੰਦਰੋਂ ਆਵਾਜ਼ ਨਹੀਂ ਆਊਗੀ।
ਇੱਕੋ ਹੀ ਕੀਤੀ ਹੈ। ਬਿਲਕੁਲ ਬਿਲਕੁਲ।
ਤੇ ਉਹ ਕਿਤਾਬ ਨੂੰ ਵੀ ਬੜੀ ਮੁਹੱਬਤ ਮਿਲੀ ਤੇ ਉਹਦੇ ਵੀ ਤਿੰਨ ਐਡੀਸ਼ਨ ਆ ਚੁੱਕੇ ਨੇ।
ਅੱਛਾ ਜੀ ਮੁੰਡੀ ਸਾਹਿਬ, ਜਦੋਂ ਮਤਲਬ ਸਫ਼ਰ ਦੇ ਦੌਰਾਨ ਕੁਝ ਤੁਹਾਨੂੰ ਸ਼ਬਦ ਆ ਗਏ ਵੀ ਯਾਰ ਆਮਦ, ਜਿਹਨੂੰ ਆਪਾਂ ਆਮਦ ਕਹਿੰਦੇ ਆ, ਤਾਂ ਫਿਰ ਮਤਲਬ ਕਿਸ ਤਰ੍ਹਾਂ ਉਸ ਸ਼ਬਦਾਂ ਨੂੰ ਤੁਸੀਂ ਲਿਖਦੇ ਹੋ?
ਹਾਂਜੀ ਹਾਂਜੀ ਹਾਂਜੀ।
ਸਫ਼ਰ ਦੇ ਦੌਰਾਨ ਹੁੰਦੇ ਹੋ, ਤੁਹਾਨੂੰ ਲੱਗਦਾ ਕਿ ਨਹੀਂ ਯਾਰ ਇਹ ਸ਼ਬਦ ਮੈਨੂੰ ਲਿਖਣੇ ਚਾਹੀਦੇ ਆ, ਫਿਰ ਮਤਲਬ ਕਿਸ ਤਰ੍ਹਾਂ ਉਹ ਮਤਲਬ ਪੰਜਾਬੀ ਚ ਮੈਂ ਕਹਾਂ ਉਹ ਕੀੜਾ ਜਿਹੜਾ ਫਿਰ ਉਹ ਕਿਸ ਤਰ੍ਹਾਂ ਉਹਨੂੰ ਠੱਲ ਪਾਉਂਦੇ ਹੋ?
ਕਈ ਕਈ ਵਾਰ ਤਾਂ ਇਦਾਂ ਵੀ ਹੁੰਦਾ ਜਦੋਂ ਕਿਤੇ ਜਾ ਰਹੇ ਹੁੰਦੇ ਆ ਘਰਦਿਆਂ ਨਾਲ, ਤੇ ਰਸਤੇ 'ਚ ਗੱਡੀ ਚਲਾਉਂਦੇ ਚਲਾਉਂਦੇ ਹੀ ਕੋਈ ਸ਼ਬਦ ਆ ਜਾਂਦਾ, ਗੱਡੀ ਸਾਈਡ ਤੇ ਲਾ ਕੇ ਖੜਾ ਕੇ, ਤੇ ਉਹ ਨਾਲ ਦੀ ਨਾਲ ਉਤਾਰ ਲਈਦੇ ਨੇ, ਕਿਉਂਕਿ ਨਹੀਂ ਫਿਰ ਉਹ ਜਿਹੜੀ ਗੱਲ ਹੈ ਉਹ ਨਿਕਲ ਜਾਂਦੀ ਆ, ਵਿਸਰ ਜਾਂਦੀ ਆ।
ਹੈ ਜੀ ਜੀ ਹੈ ਬਿਲਕੁਲ ਬਿਲਕੁਲ ਨਿਕਲ ਜਾਂਦੀ ਆ। ਬਾ ਕਮਾਲ, ਬਾ ਕਮਾਲ। ਮੁੰਡੀ ਸਾਹਿਬ ਨੇ ਜ਼ਿੰਦਗੀ ਦੇ ਤਜਰਬੇ ਨੂੰ ਸਾਡੇ ਨਾਲ ਸ਼ੇਅਰ ਕੀਤਾ, ਬਾ ਕਮਾਲ ਲਿਖਦੇ ਨੇ। ਸੋ ਆਪਾਂ ਇਹਨਾਂ ਦੀ ਮਤਲਬ ਲਿਖਤ ਦਾ ਆਨੰਦ ਲੈਂਦੇ ਆ, ਕਿਉਂਕਿ ਇਹਨਾਂ ਤੋਂ ਬਾਅਦ ਹੋਰ ਵੀ ਮੇਰੇ ਬਹੁਤ ਸਾਰੇ ਸਾਹਿਤਕਾਰ ਵੀਰ ਨੇ ਜਿਨ੍ਹਾਂ ਦੀ ਆਪਾਂ ਲਿਖਤਾਂ ਦਾ ਆਨੰਦ ਲੈਣਾ। ਮੁੰਡੀ ਸਾਹਿਬ ਕੀ ਸੁਣਾ ਰਹੇ ਹੋ ਸਾਨੂੰ?
ਹਾਂਜੀ, ਮਾਂ ਤੇ ਇੱਕ ਕਵਿਤਾ ਹੈ, ਉਹ ਤੁਹਾਨੂੰ ਹਾਂ ਕਵਿਤਾ ਹੈ ਮਾਂ।
ਹਾਏ ਹਾਏ ਹਾਏ। ਹੂੰ।
ਕਈ ਸਾਲਾਂ ਤੋਂ ਮਾਂ ਪਾਠ ਕਰਦੀ ਹੈ, ਕਈ ਸਾਲਾਂ ਤੋਂ ਮਾਂ ਪਾਠ ਕਰਦੀ ਹੈ, ਮੈਂ ਵਿਆਖਿਆ ਪੁੱਛਦਾ ਹਾਂ, ਮਾਂ ਕੁਝ ਨਹੀਂ ਬੋਲਦੀ, ਚੁੱਪਚਾਪ ਪਾਠ ਕਰਦੀ ਰਹਿੰਦੀ ਹੈ।
ਹਾਂ ਹਾਂ ਹਾਂ।
ਮੈਂ ਕਹਿ ਦਿੰਦਾ ਹਾਂ ਕੀ ਫਾਇਦਾ ਇੰਜ ਪਾਠ ਕਰਨ ਦਾ, ਮੈਂ ਕਹਿ ਦਿੰਦਾ ਹਾਂ ਕੀ ਫਾਇਦਾ ਇੰਜ ਪਾਠ ਕਰਨ ਦਾ, ਉਹ ਲੀਨ ਰਹਿੰਦੀ ਹੈ ਪਾਠ ਵਿੱਚ, ਮਤੇ ਮੈਂ ਕੁਝ ਕਿਹਾ ਹੀ ਨਹੀਂ।
ਹੂੰ ਹੂੰ ਹੂੰ।
ਉਹ ਲੀਨ ਰਹਿੰਦੀ ਹੈ ਪਾਠ ਵਿੱਚ, ਮਤੇ ਮੈਂ ਕੁਝ ਕਿਹਾ ਹੀ ਨਹੀਂ। ਵਰਿਆਂ ਬਾਅਦ ਅੱਜ ਚਾਨਣ ਹੋਇਆ ਘਰ ਦੀ ਖੁਸ਼ਹਾਲੀ ਦਾ ਰਾਜ਼।
ਹਾਏ ਓਏ ਹੋਏ, ਮੁੰਡੀ ਸਾਹਿਬ, ਤੁਹਾਨੂੰ ਯਾਦ ਹੈ ਆਪਾਂ ਪਹਿਲਾਂ ਜਦੋਂ ਇੰਟਰਵਿਊ ਕੀਤੀ ਸੀ ਤਾਂ ਇਸ ਕਵਿਤਾ ਨੂੰ ਮੈਂ ਦੋ ਤਿੰਨ ਵਾਰ ਸੁਣਿਆ ਸੀ, ਕਿਉਂਕਿ ਜਿਸ ਵੀ ਕਵਿਤਾ ਵਿੱਚ ਦਰਸ਼ ਜੀ, ਮੈਂ ਜੇ ਗਲਤ ਨਾ ਹੋਵਾਂ, ਜਦੋਂ ਮਾਂ ਸ਼ਬਦ ਆ ਜਾਂਦਾ ਨਾ ਤਾਂ ਮੇਰੇ ਹਿਸਾਬ ਦੇ ਨਾਲ ਕਠੋਰ ਤੋਂ ਕਠੋਰ ਦਿਲ ਵੀ ਜਿਹੜਾ ਉਹ ਪਿਘਲ ਜਾਂਦਾ, ਜਿੱਥੋਂ ਤੱਕ ਮੈਨੂੰ ਮੈਂ ਬਹੁਤ ਬਾ ਕਮਾਲ ਲਿਖਿਆ ਔਰ ਕਿਤੇ ਨਾ ਕਿਤੇ ਕਵਿਤਾ ਵਿੱਚ ਬਚਪਨਾ ਜਿਹੜਾ ਇਹਨਾਂ ਦਾ ਝਲਕਦਾ ਨਜ਼ਰ ਆ ਰਿਹਾ।
ਬਹੁਤ। ਜੀ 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 ਜੀ
ਔਰ ਇਹਨਾਂ ਦੀਆਂ ਗੱਲਾਂ ਬਾਤਾਂ ਮੇਰੇ ਨਾਲ ਅਮਨ ਜੀ ਬੈਠੇ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਮੁੰਡੀ ਸਾਹਿਬ ਦੀਆਂ ਕਵਿਤਾਵਾਂ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖ ਰਹੇ ਹੋ, ਆਪਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਮਨ ਜੀ, ਮਤਲਬ ਮੁੰਡੀ ਸਾਹਿਬ ਤੁਹਾਡੇ ਪੜੋਸ 'ਚ ਹੀ ਬੈਠੇ ਨੇ, ਇਹਨਾਂ ਦੀ ਲਿਖਤ ਬਾਰੇ ਮੈਂ ਚਾਹੁੰਦਾ ਵੀ ਤੁਸੀਂ ਕਦੋਂ ਤੋਂ ਇਹਨਾਂ ਦੀ ਸੰਗਤ ਕਰਦੇ ਆਏ ਹੋ ਔਰ ਇਹਨਾਂ ਦੀ ਲਿਖਤ ਬਾਰੇ ਕੀ ਤੁਹਾਡੇ ਕਮੈਂਟਸ ਨੇ?
ਹਾਂਜੀ, ਮੈਂ ਜੁੜਿਆ ਤਾਂ ਬਹੁਤ ਘੱਟ ਟਾਈਮ ਹੀ ਹੋਇਆ ਮੁੰਡੀ ਸਾਹਿਬ ਨਾਲ।
ਜੀ
ਹਾਂਜੀ, ਤੇ ਪਰ ਜਿਹੜਾ ਸਫ਼ਰ ਸਾਹਿਤਿਕ ਹੈ ਇਹਨਾਂ ਦਾ, ਬਹੁਤ ਹੀ ਸੁਹਾਵਣਾ ਸਫ਼ਰ ਹੈ, ਬੜਾ ਹਸੀਨ ਹੈ।
ਹਾਂ, ਵਾਹ ਜੀ, ਹਾਂ,
ਤੇ ਇਹ ਇਹਨਾਂ ਦੀ ਹਸੀਨ ਜਿਹੜੀ ਚੀਜ਼ ਇਸ ਕਰਕੇ ਹੈ, ਇੱਕ ਤਾਂ ਇਹ ਖੁਦ ਵੀ ਬੜੀ ਵਧੀਆ ਸ਼ਖਸੀਅਤ ਦੇ ਮਾਲਕ ਨੇ, ਔਰ ਜਿਸ ਤਰ੍ਹਾਂ ਇਹ ਸਾਹਿਤ ਨੂੰ, ਮਾਂ ਬੋਲੀ ਨੂੰ ਪਿਆਰ ਕਰ ਰਹੇ ਨੇ, ਉਹਨੂੰ ਅੱਗੇ ਲੈ ਕੇ ਆ ਰਹੇ ਨੇ, ਉਸ ਤੋਂ ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ।
ਬਿਊਟੀਫੁਲ, ਹੂੰ ਹੂੰ
ਪਰ ਜੋ ਇਹਨਾਂ ਨੇ ਕਵਿਤਾਵਾਂ ਪੜ੍ਹੀਆਂ ਨੇ, ਉਹਦੇ ਵਿੱਚ ਜੋ ਇਹਨਾਂ ਦੇ ਪਿਆਰ, ਕਰੁਣਾ, ਸੰਵੇਦਨਸ਼ੀਲਤਾ ਜੋ ਝਲਕ ਰਹੀ ਹੈ, ਉਹ ਬਹੁਤ ਹੀ ਖੂਬ ਹੈ।
ਆਏ ਵਾਕਈ, ਜੀ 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 ਜੀ
ਔਰ ਇਹਨਾਂ ਦਾ ਜੋ ਸਫ਼ਰ ਹੈ ਇਸੇ ਤਰ੍ਹਾਂ ਵੀ ਬਰਕਰਾਰ ਰਹੇ, ਔਰ ਇਹਨਾਂ ਦੀਆਂ ਮੰਜ਼ਿਲਾਂ ਜੋ ਹੈ ਉਹ ਹਮੇਸ਼ਾ ਹੀ ਇਹਨਾਂ ਦੇ ਤੇ ਸਰ ਕਰ ਕਰ ਸਕਣ।
ਜੀ, ਬਿਲਕੁਲ। ਅੱਛਾ, ਮੁੰਡੀ ਸਾਹਿਬ ਦੀਆਂ ਚੁੱਪ ਦੀ ਕਥਾ ਪੜ੍ਹਨ ਦਾ ਮੌਕਾ ਮਿਲਿਆ ਤੁਹਾਨੂੰ?
ਸਰ, ਮੈਂ ਹਾਲੇ ਪੂਰੀ ਨਹੀਂ ਪੜ੍ਹੀ, ਕੁਛ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਜੋ ਵੀ ਆਪਣੇ ਕੋਲ ਇਹਨਾਂ ਦੀ ਹੈ ਵੀ ਮੀਡੀਆ ਹੈ, ਮਾਧਿਅਮ ਹੈਗੇ ਨੇ, ਉਹਨਾਂ ਨਾਲ ਮੈਂ ਪੜ੍ਹ ਰਿਹਾ।
ਜੀ ਹਾਂ ਹਾਂ ਜੀ,
ਤੇ ਹੁਣ ਹੁਣ ਵੀ ਸੁਣੀ ਹੈ ਮੈਂ ਇਹ ਵਾਲੀ, ਪਹਿਲਾਂ ਵੀ ਪੜ੍ਹੀ ਸੀ ਮੈਂ ਇਹ ਵਾਲੀ ਜਿਹੜੀ ਇਹਨਾਂ ਨੇ ਕਵਿਤਾ ਜਾਂ ਨਜ਼ਮ ਪੜ੍ਹੀਆਂ ਨੇ ਦੋਨੇ। ਤੇ ਇਹਦੇ 'ਚ ਜੋ ਇਹਨਾਂ ਦੇ ਸ਼ਬਦਾਂ ਦੇ ਵਿੱਚ, ਸ਼ਬਦਾਵਲੀ ਦੇ ਵਿੱਚ ਜਿਹੜਾ ਮੋਹ ਹੈ, ਇੱਕ ਠਹਿਰਾਓ ਹੈ, ਤੇ ਉਹ ਮੈਨੂੰ ਬੜਾ ਅੱਛਾ ਲੱਗਿਆ ਇਹਨਾਂ ਦਾ।
ਹੂੰ, ਵਾਹ ਜੀ ਵਾਹ, ਮੇਨ ਜੀ,
ਔਰ ਜੋ ਵੀ ਆਉਣ ਵਾਲੀ ਪੀੜ੍ਹੀ ਨੂੰ ਬੜੀ ਸਹਿਜਤਾ ਨਾਲ ਵੀ ਇੱਕ ਸੇਧ ਦੇ ਸੇਧ ਦੇਣ ਵਾਲਾ ਇਹਨਾਂ ਦਾ ਵਤੀਰਾ ਹੈ, ਤੇ ਮੈਨੂੰ ਬਹੁਤ ਅੱਛੀਆਂ ਲੱਗੀਆਂ ਇਹਨਾਂ ਦੀਆਂ ਜੋ ਪੜ੍ਹੀਆਂ।
ਹੂੰ ਜੀ ਜੀ,
ਤੇ ਹੌਲੀ ਹੌਲੀ ਮੈਂ ਜੁੜਾਂਗਾ ਇਸ ਚੀਜ਼ ਨਾਲ, ਤੇ ਵੱਧ ਤੋਂ ਵੱਧ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਇਹਨਾਂ ਦਾ ਮੈਂ ਰਿਵਿਊ ਕਰ ਸਕਾਂ ਇਹਨਾਂ ਦੀ ਬੁੱਕ ਦੇ ਉੱਪਰ ਕੁਝ ਮੈਂ ਲਿਖ ਸਕਾਂ।
ਬਿਲਕੁਲ ਬਿਲਕੁਲ ਬਿਲਕੁਲ, ਬੜੀ ਖੁਸ਼ੀ ਹੋਵੇਗੀ ਅਮਨ ਜੀ, ਬਹੁਤ ਖੂਬਸੂਰਤ ਸ਼ਬਦ ਇਸਤੇਮਾਲ ਕੀਤੇ ਨੇ ਅਮਨ ਜੀ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਇੱਕ ਰਵਾਨਗੀ ਹੈ।
ਹਾਂਜੀ।
ਇਹਨਾਂ ਦੀਆਂ ਕਵਿਤਾਵਾਂ ਦੀ ਜਿਹੜੀ ਸ਼ਬਦਾਵਲੀ ਆ ਉਹ ਬੜੀ ਬੜੀ ਠੇਠ, ਮਤਲਬ ਕਹਿ ਸਕਦੇ ਹਾਂ ਕਿ ਇਧਰਲੇ ਮਾਲਵੇ ਦਾ ਜਿਹੜਾ ਰੰਗ ਹੈ ਉਹ ਕਿਤੇ ਨਾ ਕਿਤੇ ਇਹਨਾਂ ਦੀ ਭਾਸ਼ਾ ਦੇ ਵਿੱਚ ਵੀ ਨਜ਼ਰ ਆ ਰਿਹਾ, ਕਵਿਤਾਵਾਂ ਦੇ ਵਿੱਚ ਵੀ ਨਜ਼ਰ ਆ ਰਿਹਾ। ਬਾ ਕਮਾਲ ਲਿਖਦੇ, ਬਹੁਤ ਖੂਬਸੂਰਤ ਲਿਖਦੇ ਨੇ। ਔਰ ਇਹਨਾਂ ਦੀ ਕਵਿਤਾਵਾਂ ਦਾ ਇੱਕ ਹੋਰ ਆਪਾਂ ਆਨੰਦ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਦਰਸ਼ ਪਸਿਆਣਾ ਜੀ ਵੱਲ ਚੱਲਾਂਗੇ, ਲੇਕਿਨ ਸਭ ਤੋਂ ਪਹਿਲਾਂ ਆਪਾਂ ਮੁੰਡੀ ਸਾਹਿਬ ਦੇ ਨਾਲ ਕਰਦੇ ਹਾਂ ਗੱਲਬਾਤ। ਮੁੰਡੀ ਸਾਹਿਬ, ਗੱਲ ਇਸ ਤਰ੍ਹਾਂ ਕਿ ਜਿਵੇਂ ਅਮਨ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ, ਰਵਾਨਗੀ ਹੈ ਤੁਹਾਡੀਆਂ ਕਵਿਤਾਵਾਂ ਵਿੱਚ। ਲਿਖਣ ਤੋਂ ਪਹਿਲਾਂ ਤੁਸੀਂ ਕਿਸ ਕਿਸ ਸਾਹਿਤਕਾਰ ਨੂੰ ਪੜ੍ਹਦੇ ਰਹੇ ਹੋ ਸਰ?
ਸਾਹਿਤਕਾਰ ਤਾਂ ਜਿਵੇਂ ਆਪਾਂ ਸ਼ਿਵ ਨੂੰ ਸਾਰਿਆਂ ਨੇ ਪੜ੍ਹਿਆ ਹੈ ਨਾ ਜੀ, ਸ਼ਿਵ ਨੂੰ ਪੜ੍ਹਿਆ, ਪਾਤਰ ਸਾਹਿਬ ਨੂੰ ਪੜ੍ਹਿਆ, ਤੇ ਹੋਰ ਵੀ ਆਪਾਂ ਜਿਵੇਂ ਇੱਥੇ ਪਟਿਆਲੇ ਦੇ ਸਾਡੇ ਡਾਕਟਰ ਅਮਰਜੀਤ ਕੌਂਕੇ ਹੈ, ਬੁੱਟਰ ਸਾਹਿਬ ਹੈ, ਜਾਂ ਹੋਰ ਆਪਣੇ ਪਰਮਿੰਦਰ ਸੋਢੀ ਜੀ ਨੂੰ ਮੈਂ ਪੜ੍ਹਿਆ ਬਹੁਤ।
ਜੀ ਜੀ, ਜੀ ਜੀ ਜੀ
ਤੇ ਬਹੁਤ ਜਿਹੜੇ ਸਾਡੇ ਸੀਨੀਅਰ ਨੇ ਤੇ ਸਮਕਾਲ ਵਾਲੇ ਤਾਂ ਸਾਰੇ ਹੀ ਪੜ੍ਹ ਲਏ, ਤੇ ਕੋਸ਼ਿਸ਼ ਰਹਿੰਦੀ ਹੈ।
ਜੀ। ਅੱਛਾ, ਤੁਸੀਂ ਆਪਣੀਆਂ ਲਿਖੀਆਂ ਕਵਿਤਾਵਾਂ ਨੂੰ ਕਦੇ ਤਰੰਨਮ ਦਾ ਸਹਾਰਾ ਨਹੀਂ ਦੇਣ ਦੀ ਕੋਸ਼ਿਸ਼ ਕੀਤੀ ਕਿ ਕੁਝ ਰੰਗ ਅਲੱਗ ਹੋ ਜਾਵੇ? ਕਦੇ ਕੋਸ਼ਿਸ਼ ਕੀਤੀ ਵੈਸੇ?
ਨਹੀਂ, ਇਸ ਤਰ੍ਹਾਂ ਦੀ ਕਦੇ ਕੋਸ਼ਿਸ਼ ਨਹੀਂ ਕੀਤੀ।
ਨਹੀਂ, ਕਿਉਂ ਨਹੀਂ ਕੀਤੀ ਵੈਸੇ, ਕਿਉਂ ਨਹੀਂ ਕੀਤੀ ਹੈ?
ਤੁਸੀਂ ਹੁਣ ਕਿਹਾ ਤਾਂ ਆਪਾਂ ਜ਼ਰੂਰ ਕੋਸ਼ਿਸ਼ ਕਰਕੇ ਦੇਖਾਂਗੇ।
ਹਾਂ, ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਜਦੋਂ ਕਿਸੇ ਸਾਹਿਤਕਾਰ ਨੇ ਲਿਖਿਆ ਹੈ ਕਿ ਨਾ ਹੋਂਠ ਹਿਲਾਨੇ ਕੀ ਕਸਮ ਖਾ ਰੱਖੀ ਹੈ ਤੂਨੇ, ਆਓ ਖਾਮੋਸ਼ ਰਹਿ ਕਰ ਹੀ ਕੋਈ ਬਾਤ ਕਰੇ।
ਹੂੰ ਜੀ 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 ਜੀ
ਇਹ ਚੁੱਪ ਦੀ ਕਥਾ ਜਿਹੜੀ ਹੈ, ਇਹ ਚੁੱਪ ਮਤਲਬ ਚੁੱਪ ਦੇ ਵਿੱਚ ਬਹੁਤ ਕੁਝ ਹੈ, ਉਹਦੇ ਵਿੱਚ ਤਰੰਨਮ ਵੀ ਹੈ, ਖੁਸ਼ਬੂ ਵੀ ਹੈ, ਹੋਰ ਵੀ ਬਹੁਤ ਕੁਝ ਹੈ।
ਬਿਲਕੁਲ ਜੀ।
ਸੋ ਦੋਸਤੋ, ਮੁੰਡੀ ਸਾਹਿਬ ਵੱਲ ਇੱਕ ਵਾਰ ਫਿਰ ਆਪਾਂ ਚੱਲਦੇ ਹਾਂ ਔਰ ਅਗਲੀ ਇਹਨਾਂ ਦੀ ਲਿਖੀ ਹੋਈ ਸਾਹਿਤਿਕ ਰਚਨਾ ਦਾ ਲੈਂਦੇ ਆਪਾਂ ਆਨੰਦ। ਮੁੰਡੀ ਸਾਹਿਬ ਕੀ ਸੁਣਾ ਰਹੇ?
ਹਾਂਜੀ, ਇਹ ਨਕਲੀ ਆਲ੍ਹਣੇ ਕਵਿਤਾ ਇੱਕ ਵਿਅੰਗ ਕੀਤਾ।
ਹੂੰ ਜੀ
ਚਿੜੀਓ ਅਸੀਂ ਤੁਹਾਡੇ ਲਈ ਬਣੇ ਬਣਾਏ ਆਲ੍ਹਣੇ ਲੈ ਆਏ।
ਹੂੰ ਅੱਜ ਬਿਲਕੁਲ
ਚਿੜੀਓ ਅਸੀਂ ਤੁਹਾਡੇ ਲਈ ਬਣੇ ਬਣਾਏ ਆਲ੍ਹਣੇ ਲੈ ਆਏ, ਬਸ ਹੁਣ ਟੰਗ ਦਿਆਂਗੇ ਇਹਨਾਂ ਨੂੰ ਦਰਖਤਾਂ ਤੇ।
ਆਏ
ਤੁਸੀਂ ਤੁਸੀਂ ਸਾਨੂੰ ਦੇ ਦਿਓ ਫਿਰ ਸ਼ਾਬਾਸ਼, ਤੁਸੀਂ ਸਾਨੂੰ ਦੇ ਦਿਓ ਫਿਰ ਸ਼ਾਬਾਸ਼।
ਹੂੰ
ਚਿੜੀਓ ਕੁਦਰਤ ਦਾ ਹਿੱਸਾ ਤੁਸੀਂ ਵੀ ਹੋ, ਅਸੀਂ ਮਨੁੱਖ ਵੀ।
ਹੂੰ ਹੂੰ
ਕੁਦਰਤ ਨੇ ਆਪਾਂ ਦੋਹਾਂ ਨੂੰ ਜਿਉਣ ਦਾ ਬਰਾਬਰ ਦਾ ਹੱਕ ਦਿੱਤਾ ਸੀ,
ਜੀ ਜੀ
ਅਸੀਂ ਐਵੇਂ ਹੀ ਜ਼ਿਆਦਾ ਮਾਣ ਕਰ ਬੈਠੇ, ਅਸੀਂ ਐਵੇਂ ਹੀ ਜ਼ਿਆਦਾ ਮਾਣ ਕਰ ਬੈਠੇ ਤੇ ਤਹਿਸ ਨਹਿਸ ਕਰ ਦਿੱਤਾ ਤੁਹਾਡੇ ਜਿਉਣ ਦਾ ਹੱਕ,
ਹਾਂ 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 ਮਾਣ ਕਰ ਬੈਠੇ, ਬਿਲਕੁਲ। ਹੂੰ ਤੇ ਤਹਿਸ ਨਹਿਸ ਕਰ ਦਿੱਤਾ ਹੈ।
ਤੁਹਾਡੇ ਜਿਉਣ ਦਾ ਹੱਕ।
ਬਿਊਟੀਫੁਲ ਯਾਰ, ਬਿਊਟੀਫੁਲ।
ਸਾਨੂੰ ਮਾਫ ਕਰਿਓ, ਸਾਨੂੰ ਮਾਫ ਕਰਿਓ, ਅਸੀਂ ਸਾਰੇ ਦਰਖਤ ਵੱਢ ਦਿੱਤੇ ਵਿਕਾਸ ਦੇ ਨਾਮ ਤੇ।
ਹੂੰ ਆਏ ਹੂੰ ਆਏ
ਅਸੀਂ ਭੁੱਲ ਗਏ ਜ਼ਿੰਦਗੀ ਜਿਉਣ ਦਾ ਵੱਲ ਤੇ ਕਾਇਨਾਤ ਨਾਲ ਖਿਲਵਾੜ ਕਰਨ ਲੱਗ ਗਏ।
ਹੂੰ ਬਹੁਤ ਅੱਛਾ, ਬਹੁਤ ਅੱਛਾ।
ਉਂਝ ਤਾਂ ਅਸੀਂ ਬਹੁਤ ਸਿਆਣੇ ਹਾਂ, ਉਂਝ ਤਾਂ ਅਸੀਂ ਬਹੁਤ ਸਿਆਣੇ ਹਾਂ, ਪਰ ਮਾਫ ਕਰਿਓ, ਪਰ ਮਾਫ ਕਰਿਓ, ਸਾਡੀ ਸਮਝ ਐਨੀ ਹੀ ਹੈ।
ਹੂੰ ਹੂੰ
ਤੁਹਾਡੇ ਬਣੇ ਬਣਾਏ ਘਰ ਉਜਾੜ ਕੇ ਨਕਲੀ ਘਰ ਤੁਹਾਨੂੰ ਦੇ ਦਿੱਤੇ।
ਜੀ ਜੀ ਹੂੰ
ਬਸ ਚਿੜੀਓ ਹੁਣ ਸਾਨੂੰ ਸ਼ਾਬਾਸ਼ ਜ਼ਰੂਰ ਦੇ ਦਿਓ।
ਬਹੁਤ ਅੱਛਾ, ਅਰੇ ਵਾਹ ਵਾਹ ਵਾਹ। ਵੈਸੇ ਮੈਂ ਦੇਖਿਆ ਮੁੰਡੀ ਸਾਹਿਬ ਕਿ ਨਕਲੀ ਉਹ ਘਰ ਮਿਲਦੇ ਆ ਪੰਛੀਆਂ ਦੇ, ਆਪਾਂ ਲਿਆ ਕੇ, ਅੱਛੀ ਗੱਲ ਹੈ ਮੇਰੇ ਹਿਸਾਬ ਦੇ ਨਾਲ ਦਾ, ਪਰ ਜਿਸ ਤਰ੍ਹਾਂ ਦਾ ਵਿਕਾਸ ਹੋ ਰਿਹਾ, ਦਰਖਤ ਕੱਟੇ ਜਾ ਰਹੇ ਆ, ਦਰਖਤ ਕੱਟੋ ਵਿਕਾਸ ਲਈ ਠੀਕ ਹੈ, ਲੇਕਿਨ ਜਿੰਨੇ ਕੱਟੇ ਉਹਨੇ ਲਾ ਤਾਂ ਦਿਓ ਨਾ, ਉਹਨੇ ਲਗਾਉਣੇ ਵੀ ਚਾਹੀਦੇ ਆ, ਇਹ ਵੀ ਇੱਕ ਮੁੱਦਾ ਹੋਣਾ ਚਾਹੀਦਾ।
ਹਾਂਜੀ ਹਾਂਜੀ ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਸੋ ਦੋਸਤੋ, ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ ਔਰ ਮੈਂ ਦੱਸਣਾ ਚਾਹੁੰਦਾ ਕਿ POSU-NAMA ਚੈਨਲ ਤੇ ਇਸ ਸਮੇਂ ਤੁਸੀਂ ਮੁਸ਼ਾਇਰੇ ਦਾ ਜਿਹੜਾ ਹੈ ਇੰਜੋਏ ਕਰ ਰਹੇ ਹੋ ਔਰ ਅਲੱਗ-ਅਲੱਗ ਸਾਹਿਤਕਾਰ ਅੱਜ ਮੇਰੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ, ਬਾਕਮਾਲ ਲਿਖਦੇ ਨੇ। ਹਮੇਸ਼ਾ ਇਹਨਾਂ ਦੇ ਅੱਗੇ ਮੇਰਾ ਸ਼ੀਸ਼ ਝੁਕਦਾ, ਕਿਉਂਕਿ ਇਹਨਾਂ ਨੇ ਬੜੀ ਘਾਲਣਾ ਘਾਲ ਘਾਲ ਕੇ ਇਹਨਾਂ ਨੇ ਸ਼ਬਦ ਆਪਣੇ ਦਿਮਾਗ ਚੋਂ ਕੱਢੇ ਨੇ। ਦੁੱਖਾਂ ਸੁੱਖਾਂ ਵਿੱਚ ਰਹਿੰਦੇ ਹੋਏ ਕਿਤੇ ਨਾ ਕਿਤੇ ਜਿਨ੍ਹਾਂ ਸ਼ਬਦਾਂ ਨੂੰ ਇਹਨਾਂ ਨੇ ਪਰੋਇਆ ਹੈ ਮੋਤੀਆਂ ਦੀ ਤਰ੍ਹਾਂ, ਉਹ ਅੱਜ ਤੁਹਾਡੇ ਸਾਹਮਣੇ ਅਸੀਂ ਕਰਨ ਜਾ ਰਹੇ ਹਾਂ।